ਮੰਮੀ ਜੀ, ਗੱਲ ਸੁਣਿਓ।
ਹਾਂ ਪੁੱਤ, ਕੀ ਗੱਲ ਹੋ ਗਈ?
ਮੰਮੀ ਜੀ, ਮੈਨੂੰ ਬੂਟ ਨਵੇਂ ਲੈ ਦਿਓ, ਮੇਰੇ ਬੂਟ ਟੁੱਟ ਗਏ ਆ, ਨਾਲੇ ਮੈਨੂੰ ਕੱਪੜੇ ਲੈ ਦਿਓ।
ਲਵਾਂਗੇ ਪੁੱਤ, ਤੈਨੂੰ ਤਾਂ ਪਤਾ ਹੀ ਆ ਆਪਣੇ ਘਰ ਦੇ ਹਾਲਾਤ ਕਿੰਨੇ ਮਾੜੇ ਆ, ਨਾਲੇ ਤੇਰੇ ਡੈਡੀ ਹਸਪੀਟਲ 'ਚ ਦਾਖਲ ਆ।
ਮੈਨੂੰ ਨਹੀਂ ਪਤਾ, ਮੈਨੂੰ ਲੈ ਕੇ ਦਿਓ।
ਪੁੱਤ, ਸਮਝੀਦਾ ਹੁੰਦਾ, ਹਜੇ ਆਪਾਂ ਨਹੀਂ ਲੈ ਸਕਦੇ। ਜਦੋਂ ਤੇਰੇ ਪਾਪਾ ਠੀਕ ਹੋ ਕੇ ਆ ਗਏ ਨਾ, ਆਪਾਂ ਉਦੋਂ ਲੈਣ ਚੱਲਾਂਗੇ।
ਠੀਕ ਆ ਮੰਮੀ, ਪਾਪਾ ਠੀਕ ਤਾਂ ਹੋ ਜਾਣਗੇ ਨਾ?
ਹਾਂ ਪੁੱਤ, ਠੀਕ ਕਾਹਤੋਂ ਨਹੀਂ ਹੋਣਗੇ? ਮੈਂ ਉਹਨਾਂ ਦੀ ਸੁੱਖ ਸਲਾਮਤੀ ਵਾਸਤੇ ਹੀ ਤਾਂ ਕੱਲ੍ਹ ਨੂੰ ਕਰਵਾਚੋਥ ਦਾ ਵਰਤ ਰੱਖਣਾ ਵਾ। ਜਦੋਂ ਤੇਰੇ ਪਾਪਾ ਘਰੇ ਆ ਗਏ ਨਾ ਠੀਕ ਹੋ ਕੇ, ਉਦੋਂ ਆਪਾਂ ਤੇਰੇ ਲਈ ਨਵੇਂ-ਨਵੇਂ ਕੱਪੜੇ ਲੈਣ ਚੱਲਾਂਗੇ, ਨਾਲੇ ਬੂਟ ਲੈ ਕੇ ਆਵਾਂਗੇ। ਤੂੰ ਟੈਨਸ਼ਨ ਨਾ ਲੈ।
ਚਲ ਚੰਗਾ ਮੰਮੀ, ਫਿਰ ਮੈਂ ਖੇਡਣ ਚੱਲਾਂ ਵਾਂ।
ਫਤਿਹ, ਮੈਂ ਤੈਨੂੰ ਕੀ ਦੱਸਾਂ, ਮੈਂ ਤੇਰੇ ਤੋਂ ਕੀ ਕੀ ਲੁਕੋਈ ਫਿਰਦੀ ਆਂ। ਮੇਰੇ ਕੋਲੇ ਜਿੰਨੇ ਪੈਸੇ ਸੀ, ਸਾਰੇ ਇਹਨਾਂ ਦੇ ਇਲਾਜ ਤੇ ਲੱਗ ਗਏ। ਹੁਣ ਮੈਂ ਤੈਨੂੰ ਨਵੇਂ ਬੂਟ, ਨਵੇਂ ਕੱਪੜੇ ਕਿੱਥੋਂ ਲੈ ਕੇ ਦੇਵਾਂ? ਮੈਂ ਤੈਨੂੰ ਝੂਠ ਬੋਲਦੀ ਰਹਿੰਦੀ ਆਂ ਵੀ ਮੇਰਾ ਅੱਜ ਵਰਤ ਆ, ਮੇਰਾ ਕੱਲ੍ਹ ਵਰਤ ਆ। ਪਰ ਮੈਂ ਤੈਨੂੰ ਕਿਵੇਂ ਦੱਸਾਂ ਵੀ ਘਰੇ ਡਰੰਮੀ 'ਚ ਆਟਾ ਵੀ ਹੈ ਨੀਗਾ। ਹੁਣ ਤਾਂ ਮੇਰੀ ਵਾਹਿਗੁਰੂ ਅੱਗੇ ਇਹੀ ਅਰਦਾਸ ਆ ਕਿ ਇਹ ਜਲਦੀ ਜਲਦੀ ਠੀਕ ਹੋ ਕੇ ਘਰੇ ਆ ਜਾਣ। ਨਾਲੇ ਇਹ ਘਰ ਵੀ ਸਾਨੂੰ ਹੁਣ ਵੱਢ ਖਾਣ ਨੂੰ ਆਉਂਦਾ। ਕਿਵੇਂ, ਠੀਕ ਆ ਤੁਸੀਂ? ਕੀ ਹੋ ਗਿਆ, ਰੋਣ ਕਾਹਤੋਂ ਲੱਗ ਗਏ?
ਮੈਂ ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ।
ਕੀ ਗੱਲ ਕਰਨੀ ਤੁਸੀਂ?
ਸਿੰਮੋ, ਤੂੰ ਨਾ ਇਸ ਵਾਰ ਕਰਵਾਚੋਥ ਦਾ ਵਰਤ ਨਾ ਰੱਖੀਂ।
ਕਿਉਂ?
ਸਿੰਮੋ, ਮੈਨੂੰ ਪਤਾ ਮੇਰਾ ਸਰੀਰ ਨਾ ਅੰਦਰੋਂ ਅੰਦਰ ਹੀ ਜਵਾਬ ਦੇਈ ਜਾਂਦਾ। ਮੈਨੂੰ ਨਹੀਂ ਲੱਗਦਾ ਕਿ ਮੈਂ ਬਚੂੰਗਾ। ਬਸ ਮੇਰੀ ਤੇਰੇ ਅੱਗੇ ਰਿਕੁਐਸਟ ਆ, ਤੂੰ ਆਪਦਾ ਧਿਆਨ ਰੱਖੀਂ ਤੇ ਆਪਣੇ ਫਤਿਹ ਪੁੱਤ ਦਾ ਧਿਆਨ ਰੱਖੀਂ। ਕਰਵਾਚੋਥ ਦਾ ਵਰਤ ਨਾ ਤੂੰ ਰੱਖੀਂ।
ਤੁਹਾਨੂੰ ਪਤਾ ਨਾ ਮੈਂ ਹਰ ਸਾਲ ਵਰਤ ਰੱਖਦੀ ਆਂ, ਤੇ ਇਹ ਨਹੀਂ ਹੋ ਸਕਦਾ ਕਿ ਇਸ ਵਾਰ ਮੈਂ ਕਰਵਾਚੋਥ ਦਾ ਵਰਤ ਨਾ ਰੱਖਾਂ। ਤੁਹਾਡੀ ਸਲਾਮਤੀ ਦੇ ਲਈ ਮੈਂ ਇਹ ਵਰਤ ਜ਼ਰੂਰ ਰੱਖੂੰਗੀ।
ਮੈਂ ਨਹੀਂ ਚਾਹੁੰਦਾ ਤੇਰਾ ਵਿਸ਼ਵਾਸ ਰੱਬ ਟੁੱਟੇ।
ਬਸ ਤੂੰ ਆਪਦਾ ਧਿਆਨ ਰੱਖੀ।
ਤੁਸੀਂ ਕਹਿੰਦੇ ਆ ਨਾ ਵੀ ਰੱਬ ਤੋਂ ਯਕੀਨ ਉੱਠ ਜਾਊਗਾ, ਮੈਨੂੰ ਮੇਰੇ ਰੱਬ ਤੇ ਵੀ ਪੂਰਾ ਯਕੀਨ ਆ ਤੇ ਮੈਨੂੰ ਮੇਰੇ ਕਰਵਾਚੋਥ ਦੇ ਵਰਤ ਤੇ ਵੀ ਪੂਰਾ ਯਕੀਨ ਆ। ਨਾਲੇ ਇਹ ਵਰਤ ਮੈਂ ਰਾਤ ਤੱਕ ਨਹੀਂ, ਇਹ ਵਰਤ ਮੈਂ ਉਦੋਂ ਤੱਕ ਰੱਖੂੰਗੀ ਜਦੋਂ ਤੱਕ ਮੈਂ ਤੁਹਾਨੂੰ ਠੀਕ ਕਰਕੇ ਘਰੇ ਨਹੀਂ ਲੈ ਜਾਂਦੀ। ਤੁਹਾਨੂੰ ਪਤਾ ਬਹੁਤ ਸਾਰੇ ਲੋਕ ਇਹ ਕਹਿੰਦੇ ਆ ਵੀ ਇੱਕ ਵਰਤ ਨਾਲ ਉਮਰ ਕਿਵੇਂ ਵੱਧ ਜੂਗੀ। ਜੇ ਇੱਕ ਔਰਤ ਸੱਚੇ ਮਨ ਨਾਲ ਤੇ ਸ਼ਰਧਾ ਨਾਲ ਵਰਤ ਰੱਖੇ ਨਾ, ਤਾਂ ਰੱਬ ਵੀ ਉਹਦੀ ਕਹੀ ਨਹੀਂ ਮੋੜਦਾ। ਤੁਹਾਨੂੰ ਪਤਾ ਮੇਰੇ ਨਾਲ ਨਾਲ ਆਪਣੇ ਫਤਿਹ ਨੂੰ ਤੇ ਆਪਣੀ ਫੈਮਿਲੀ ਨੂੰ ਮੇਰੇ ਵਰਤ ਤੇ ਪੂਰਾ ਯਕੀਨ ਆ ਕਿ ਤੁਸੀਂ ਜਲਦੀ ਠੀਕ ਹੋ ਕੇ ਘਰੇ ਆਉਂਗੇ। ਤੇ ਮੈਨੂੰ ਵੀ ਮੇਰੇ ਮਾਲਕ ਤੇ ਪੂਰਾ ਯਕੀਨ ਆ ਕਿ ਉਹ ਮੇਰੀ ਅਰਦਾਸ ਬੇਨਤੀ ਖਾਲੀ ਨਹੀਂ ਮੋੜੂਗਾ।
ਸੌਰੀ ਸਮੂ, ਤੈਨੂੰ ਨਹੀਂ ਪਤਾ ਮੈਂ ਅੰਦਰੋਂ ਕਿੰਨਾ ਟੁੱਟਿਆ ਪਿਆ ਹਾਂ। ਬਸ ਇੱਥੇ ਪਿਆ ਨਾ ਮੈਂ ਕੰਧਾਂ ਦੇ ਚਾਰੇ ਪਾਸੇ ਝਾਕੀ ਜਾਂਦਾ ਤੇ ਮਨ ਦੇ ਵਿੱਚ ਇੰਨੀ ਕੁ ਜ਼ਿਆਦਾ ਨੈਗੇਟਿਵਿਟੀ ਆਈ ਪਈ ਆ, ਮੈਨੂੰ ਤਾਂ ਇਹ ਲੱਗਦਾ ਰਹਿੰਦਾ ਕਿ ਬਸ ਹੁਣ ਵੀ ਗਿਆ ਮੈਂ। ਤੂੰ ਮੈਨੂੰ ਬਹੁਤ ਹੌਸਲਾ ਦਿੱਤਾ ਸੀ। ਤੈਨੂੰ ਪਤਾ ਮੇਰਾ ਤਾਂ ਰੱਬ ਤੋਂ ਯਕੀਨ ਵੀ ਉੱਠ ਗਿਆ ਸੀ। ਮੈਂ ਤਾਂ ਇਹ ਚੀਜ਼ ਨੂੰ ਸੋਚਦਾ ਸੀ ਕਿ ਬਸ ਰੱਬ ਵੀ ਮੇਰੇ ਨਾਲ ਧੋਖਾ ਕਰੂਗਾ, ਤਾਂ ਮੈਨੂੰ ਵੀ ਯਕੀਨ ਹੋ ਗਿਆ ਸੀ, ਮੈਨੂੰ ਹੌਸਲਾ ਹੋ ਗਿਆ ਕਿ ਵਾਹਿਗੁਰੂ ਜੇ ਤੂੰ ਮੇਰੇ ਨਾਲ ਆ ਤਾਂ ਮੈਨੂੰ ਕੁਛ ਨਹੀਂ ਹੋਊਗਾ।
ਤੁਸੀਂ ਰੈਸਟ ਕਰੋ, ਮੈਂ ਫਤਿਹ ਕੋਲੇ ਜਾ ਵੜਾਂ, ਮੰਮੀ ਨੂੰ ਭੇਜਦੀ।
ਠੀਕ ਆ, ਆਪਦਾ ਧਿਆਨ ਰੱਖੀ ਤੇ ਫਤਿਹ ਦਾ ਵੀ।